ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਹਾਂਜੀ, ਇਹ ਦਿਨ ਹੈਗਾ ਜੀ ਵੀਰਵਾਰ ਦਾ, ਸ਼ਾਮ ਦਾ, ਯਾਨੀ ਕਿ ਆਪਾਂ ਸਵੇਰ ਦੇ ਕੰਮ ਧੰਦੇ ਇਸ ਤੋਂ ਪਿਛਲੇ ਵਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਸੀ। ਤੇ ਉਸ ਤੋਂ ਬਾਅਦ ਫਿਰ ਇਹ ਹੈਗਾ ਜੀ ਸ਼ਾਮ ਦਾ, ਯਾਨੀ ਕਿ ਵੀਡੀਓ। ਸ਼ਾਮ ਦੇ ਟਾਈਮ ਤੇ ਮੈਂ ਸ਼ਾਮ ਦੀ ਰੋਟੀ ਸਬਜ਼ੀ ਦੀ ਤਿਆਰੀ ਕਰ ਰਹੀ ਸੀ ਇੱਥੇ। ਤੇ ਇੱਥੇ ਮੈਂ ਅੱਜ ਥੋੜ੍ਹਾ ਜਿਹਾ ਲੇਟ ਹੋ ਗਈ ਸੀਗੀ। ਤੇ ਵੈਸੇ ਮੈਂ ਸ਼ਾਮ ਦੇ ਟਾਈਮ ਤੇ ਤਾਂ ਜ਼ਿਆਦਾਤਰ ਚੁੱਲ੍ਹੇ ਤੇ ਹੀ ਬਣਾਉਂਦੀ ਹੁੰਦੀ ਹਾਂ ਸ਼ਾਮ ਦੀ ਰੋਟੀ ਸਬਜ਼ੀ। ਤੇ ਸਵੇਰ ਦੇ ਟਾਈਮ ਵੀ ਜੇ ਮੈਂ ਥੋੜ੍ਹਾ ਜਿਹਾ ਜਲਦੀ ਮੇਰਾ ਸਾਫ਼ ਸਫਾਈਆਂ ਦਾ ਕੰਮ ਨਿਬੜ ਜੇ ਤਾਂ ਮੈਂ ਸਵੇਰ ਦੇ ਟਾਈਮ ਵੀ ਕਈ ਵਾਰੀ ਚੁੱਲ੍ਹੇ 'ਤੇ ਬਣਾ ਲੈਂਦੀ ਹਾਂ। ਤੇ ਅੱਜ ਮੈਂ ਹੋ ਗਈ ਸੀ ਲੇਟ, ਤੇ ਲੇਟ ਹੋਣੇ ਕਰਕੇ ਤੇ ਜਿਹੜਾ ਰਸੋਈ ਦੇ ਅੱਗੇ ਜਾਣੀ ਕਿ ਜਿਹੜਾ ਚੌਂਤਰੇ ਵਾਲੀ ਸਾਈਡ ਨੂੰ ਬਲਬ ਆ, ਤੇ ਉਹ ਜਿਹੜਾ ਬਲਬ ਸੀਗਾ ਉਹ ਬਲਬ ਵੀ ਸੜ ਚੁੱਕਿਆ ਸੀਗਾ। ਉਹ ਬਲਬ ਸੜ ਗਿਆ ਤੇ ਘਰੇ ਕੋਈ ਹੈ ਨਹੀਂ ਸੀਗਾ ਵੀ ਜਾਣੀ ਕਿ ਹੈ ਨਾ, ਨਾ ਅਰਸ਼ਨੂਰ ਦੇ ਡੈਡੀ ਹੈ ਨਹੀਂ ਸੀਗੇ ਘਰੇ, ਤੇ ਫਿਰ ਬਲਬ ਕੋਈ ਚੇਂਜ ਨਹੀਂ ਕਰ ਸਕਦਾ ਸੀਗਾ ਕਿਉਂਕਿ ਉਹ ਜ਼ਿਆਦਾ ਉਹ ਸੀਗਾ ਉੱਪਰ, ਤੇ ਨਾ ਹੀ ਪੌੜੀ ਸੀ। ਜੇਕਰ ਪੌੜੀ ਹੁੰਦੀ ਤਾਂ ਮੈਂ ਖੁਦ ਚੇਂਜ ਕਰ ਲੈਣਾ ਸੀ। ਪੌੜੀ ਵੀ ਘਰੇ ਹੈ ਨਹੀਂ ਸੀਗੀ ਤੇ ਫਿਰ ਇਸ ਕਰਕੇ ਉੱਥੇ ਹਨੇਰਾ ਸੀਗਾ, ਕਿਉਂਕਿ ਮੈਨੂੰ ਹਨੇਰਾ ਕਾਫੀ ਹੋ ਗਿਆ ਸੀਗਾ। ਤੇ ਮੈਂ ਫਿਰ ਰਸੋਈ ਦੇ ਵਿੱਚ ਮੈਂ ਕਿਹਾ ਚੱਲ ਆਪਾਂ ਅੱਜ ਗੈਸ 'ਤੇ ਬਣਾ ਲੈਂਦੇ ਹਾਂ ਅੱਜ ਸ਼ਾਮ ਦੀ ਰੋਟੀ ਸਬਜ਼ੀ। ਤੇ ਆਪਾਂ ਹੁਣ ਲੱਗ ਗਏ ਸੀ ਇੱਥੇ ਸਬਜ਼ੀ ਬਣਾਉਣ। ਸਬਜ਼ੀ ਆਪਾਂ ਪਹਿਲਾਂ ਗੋਭੀ, ਆਲੂ ਕੱਟ ਕੇ ਧੋ ਕੇ ਰੱਖ ਲਏ ਸੀਗੇ। ਪਿਆਜ਼, ਲਸਣ, ਅਦਰਕ, ਸਾਰਾ ਸਮਾਨ ਯਾਨੀ ਕਿ ਆਪਾਂ ਪਹਿਲਾਂ ਤਿਆਰ ਕਰਕੇ ਰੱਖ ਲਿਆ ਸੀਗਾ। ਉਸ ਤੋਂ ਬਾਅਦ ਫਿਰ ਹੁਣ ਆਪਾਂ ਲੱਗੇ ਹਾਂ ਤੜਕਾ ਲਾਉਣ। ਤੇ ਇੱਕ ਸਾਈਡ 'ਤੇ ਮੈਂ ਦੁੱਧ ਵੀ ਰੱਖਤਾ ਗਰਮ ਹੋਣ ਵਾਸਤੇ, ਕਿਉਂਕਿ ਉੱਧਰ ਮੇਰਾ ਦੁੱਧ ਗਰਮ ਹੋ ਰਿਹਾ ਹੋਊਗਾ, ਇੱਧਰ ਮੈਂ ਸਬਜ਼ੀ ਬਣਾ ਰਹੀ ਹਾਂ ਤੇ ਨਾਲੋਂ ਨਾਲ ਆਪਾਂ ਆਟਾ ਗੁੰਨ ਲਾਂਗੇ, ਕਿਉਂਕਿ ਜਦੋਂ ਲੇਟ ਹੋ ਜਾਈਏ ਤਾਂ ਫਿਰ ਫਟਾਫਟ ਹੀ ਕੰਮ ਖਤਮ ਕਰ ਲਈਦਾ। ਤੇ ਹੁਣ ਆਪਾਂ ਸਬਜ਼ੀ ਜਿਹੜੀ ਆ ਮੈਂ ਜਿਵੇਂ ਲਸਣ, ਪਿਆਜ਼ ਤੇ ਜਿਵੇਂ ਗੋਭੀ ਦੇ ਜਿਹੜੇ ਹੁੰਦੇ ਹਨਾ ਕਿ ਡੰਡਲ ਜੇ, ਤੇ ਪਤਾ ਨਹੀਂ ਤੁਸੀਂ ਕੀ ਬੋਲੋਗੇ ਹੁਣ ਵੀ ਤੁਸੀਂ ਕੀ ਬੋਲਦੇ ਹੋ ਹਨਾ। ਮੈਂ ਤਾਂ ਫਿਰ ਇਸ ਤਰ੍ਹਾਂ ਹੀ ਆ ਵੀ ਜੋ ਬੋਲਦੀ ਹਾਂ ਮੈਂ ਤਾਂ ਉਹੀ ਕਹੂੰਗੀ। ਤੇ ਉਹਨੂੰ ਸਾਰਾ ਕੁਛ ਯਾਨੀ ਕਿ ਕੱਟ ਕੇ ਬਰੀਕ ਹਨਾ, ਤੇਲ ਗਰਮ ਹੋ ਗਿਆ ਸੀ, ਉਸ ਦੇ ਵਿੱਚ ਆਪਾਂ ਪਾਤਾ ਜੀਰਾ। ਜੀਰਾ ਪਾਉਣ ਤੋਂ ਬਾਅਦ ਉਹ ਸਾਰਾ ਸਮਾਨ ਆਪਾਂ ਪਾਤਾ ਤੇ ਬਸ ਹੁਣ ਥੋੜ੍ਹਾ ਜਿਹਾ ਇਹਨੂੰ ਸੇਕ ਲਗਾ ਕੇ ਉਸ ਤੋਂ ਬਾਅਦ ਆਪਾਂ ਆਲੂ ਤੇ ਗੋਭੀ ਦੋਨੋਂ ਚੀਜ਼ਾਂ ਇਕੱਠੀਆਂ ਹੀ ਪਾ ਦਿਆਂਗੇ, ਕਿਉਂਕਿ ਤਕਰੀਬਨ ਹੀ ਮੈਂ ਜ਼ਿਆਦਾਤਰ ਸਾਰੀਆਂ ਚੀਜ਼ਾਂ ਇਕੱਠੀਆਂ ਹੀ ਪਾਉਂਦੀ ਹੁੰਦੀ ਹਾਂ ਜਦੋਂ ਆਲੂ ਗੋਭੀ ਦੀ ਸਬਜ਼ੀ ਬਣਾਉਣੀ ਹੈ, ਕਿਉਂਕਿ ਇਸ ਤਰ੍ਹਾਂ ਜਿਹੜੀ ਆਲੂ ਗੋਭੀ ਸਬਜ਼ੀ ਆ ਉਹ ਜ਼ਿਆਦਾ ਨਾ ਜਿੱਦਾਂ ਮਿਕਸ ਜਿਹੀ ਨਹੀਂ ਹੁੰਦੀ ਗੀ, ਖਿਲੀ ਖਿਲੀ ਜਿਹੀ ਬਣਦੀ ਹੈ ਇਸ ਤਰ੍ਹਾਂ ਜਿਹੜੀ ਆਲੂ ਗੋਭੀ ਦੀ ਸਬਜ਼ੀ ਆ। ਤੇ ਬਾਕੀ ਹੈ ਨਾ ਆਪੋ ਆਪਣਾ ਤਰੀਕਾ ਹੁੰਦਾ ਜੀ, ਕੋਈ ਕਿਸ ਤਰ੍ਹਾਂ ਬਣਾਉਂਦਾ, ਪਰ ਮੈਂ ਤਾਂ ਇਸ ਤਰ੍ਹਾਂ ਹੀ ਬਣਾਉਣੀ ਆ, ਕਿਉਂਕਿ ਜਿਸ ਤਰ੍ਹਾਂ ਮੈਂ ਚੀਜ਼ ਦਾਲ ਸਬਜ਼ੀ ਬਣਾਉਣੀ ਆ ਆਪਾਂ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਲਓ ਜੀ, ਹੁਣ ਆਪਾਂ ਸਾਰਾ ਕੁਛ ਯਾਨੀ ਕਿ ਮਿਕਸ ਕਰਕੇ ਤੇ ਸਿਰਫ ਇਕੱਲਾ ਨਮਕ ਪਾ ਕੇ ਤੇ ਇਹਨੂੰ ਢੱਕ ਕੇ ਰੱਖ ਦਾਂਗੇ ਪੱਕਣ ਵਾਸਤੇ। ਬਾਕੀ ਹੋਰ ਕੋਈ ਵੀ ਮਸਾਲੇ ਨਹੀਂ ਪਾਵਾਂਗੇ, ਇਕੱਲਾ ਨਮਕ ਪਾਵਾਂਗੇ। ਨਮਕ ਦੇ ਨਾਲ ਛੇਤੀ ਪੱਕ ਜਾਂਦੀ ਹੈ ਸਬਜ਼ੀ ਤੇ ਜ਼ਿਆਦਾ ਘੁਲਦੀ ਵੀ ਨਹੀਂ ਫਿਰ ਗੋਭੀ ਵਿੱਚ। ਨਹੀਂ ਤਾਂ ਕਈ ਵਾਰ ਹੁੰਦਾ ਵੀ ਜਿਵੇਂ ਆਪਾਂ ਕਈ ਪਾਣੀ ਪਾ ਦਿੰਦੇ, ਆਪਾਂ ਪਾਣੀ ਨਹੀਂ ਮੈਂ ਪਾਉਂਦੀ ਕਦੇ ਵੀ। ਸੇਕ ਘੱਟ ਕਰ ਦੂੰਗੀ ਤੇ ਨਮਕ ਪਾ ਦੂੰਗੀ। ਤੇ ਇਹਦੇ ਨਾਲ ਜਿਵੇਂ ਪੱਕ ਜੂਗੀ ਹੌਲੀ ਹੌਲੀ ਤੇ ਖਿਲੀ ਖਿਲੀ ਬਣੂਗੀ ਵਧੀਆ ਗੋਭੀ, ਤੇ ਉਹ ਨਹੀਂ ਹੁੰਦੀ, ਜਾਣੀ ਕਿ ਘੁਲਦੀ ਨਹੀਂ ਹੈਗੀ ਜ਼ਿਆਦਾ। ਚਲੋ ਜੀ, ਹੁਣ ਆਪਾਂ ਨਮਕ ਪਾਤਾ ਤੇ ਗੈਸ ਆਪਾਂ ਘੱਟ ਘੱਟ ਕਰਤਾ ਸੇਕ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਮਕ ਜਿਹੜਾ ਮਿਕਸ ਕਰ ਦਿੰਦੇ ਇੱਕ ਵਾਰੀ ਵਿੱਚ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਦਾਂਗੇ। ਇਹ ਪੱਕੀ ਜਾਊ ਤੇ ਆਪਾਂ ਆਪਣੇ ਦੂਸਰੇ ਜਿਹੜੇ ਛੋਟੇ ਮੋਟੇ ਕੰਮ ਧੰਦੇ ਆ ਉਹ ਕਰ ਲਾਂਗੇ ਜੀ। ਤੇ ਦੁੱਧ ਉੱਧਰ ਗਰਮ ਹੋ ਹੀ ਰਿਹਾ। ਤੇ ਲਓ ਜੀ, ਹੁਣ ਮੈਂ ਜਦ ਤੱਕ ਜਿਹੜਾ ਆਟਾ ਵਗੈਰਾ ਛਾਣ ਲਿਆ ਸੀਗਾ ਤੇ ਦੁੱਧ ਵੀ ਗਰਮ ਹੋ ਗਿਆ ਸੀਗਾ, ਆਪਾਂ ਗੈਸ ਕਰਤਾ ਬੰਦ। ਤੇ ਹੁਣ ਆਪਾਂ ਜਾਣੀ ਕਿ ਸਬਜ਼ੀ ਚੈੱਕ ਕਰਦੇ ਹਾਂ ਤੇ ਇਹਦੇ ਵਿੱਚ ਮਸਾਲੇ ਵਗੈਰਾ ਜੋ ਵੀ ਪਾਉਣੇ ਹੁੰਦੇ ਆ ਉਹ ਆਪਾਂ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਮਸਾਲੇ। ਸਬਜ਼ੀ ਆਪਣੀ ਤਕਰੀਬਨ ਪੱਕਿਆਂ ਵਰਗੀ ਆ, ਥੋੜ੍ਹਾ ਜਿਹਾ ਸੇਕ ਹੀ ਲਵਾਉਣਾ ਆਪਾਂ ਹੋਰ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਨਮਕ, ਸੌਰੀ ਨਮਕ ਪਹਿਲਾਂ ਪਾਤਾ ਸੀਗਾ, ਮਿਰਚ, ਲਾਲ ਮਿਰਚ ਪਾ ਦਾਂਗੇ, ਹਲਦੀ ਪਾ ਦਾਂਗੇ, ਭੁੰਨਿਆ ਹੋਇਆ ਜੀਰਾ ਜਾਣੀ ਕਿ ਜੀਰਾ ਪਾਊਡਰ ਉਹ ਪਾ ਦਾਂਗੇ। ਤੇ ਹੁਣ ਆਪਾਂ ਇਹ ਤਿੰਨੋਂ ਚੀਜ਼ਾਂ ਪਾ ਕੇ ਇਹਨੂੰ ਕਰਕੇ ਮਿਕਸ ਤੇ ਢੱਕ ਦਿੰਦੇ ਆ 2 ਮਿੰਟ ਵਾਸਤੇ। ਉਸ ਤੋਂ ਬਾਅਦ ਤੁਸੀਂ ਦੇਖਿਓ ਸਬਜ਼ੀ ਦਾ ਜਿਹੜਾ ਕਲਰ ਆ ਉਹ ਵੀ ਬਹੁਤ ਵਧੀਆ ਆਇਆ ਤੇ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਵੀ ਬਹੁਤ ਵਧੀਆ ਆਇਆ। ਟੇਸਟ ਤਾਂ ਚਲੋ ਮੈਂ ਤੁਹਾਨੂੰ ਹੁਣ ਨਹੀਂ ਕਰਵਾ ਸਕਦੀ, ਬਸ ਤੁਸੀਂ ਕਲਰ ਦੇਖ ਸਕਦੇ ਹੋ, ਕਿਉਂਕਿ ਜੇ ਮੈਂ ਟੇਸਟ ਇਸ ਤਰ੍ਹਾਂ ਕੈਮਰੇ ਵਿੱਚ ਦੀ ਹੁੰਦਾ ਹੁੰਦਾ ਤਾਂ ਆਪਾਂ ਹਨਾ ਸਭ ਨੂੰ ਹੀ ਟੇਸਟ ਕਰਵਾਉਂਦੇ ਸਾਰੇ ਭੈਣ ਭਰਾਵਾਂ ਨੂੰ, ਬਟ ਤੁਸੀਂ ਇਸ ਤਰ੍ਹਾਂ ਦੇਖਿਓ ਕਲਰ ਬਹੁਤ ਵਧੀਆ ਆਇਆ ਸਬਜ਼ੀ ਦਾ। ਤੇ ਹਾਂਜੀ, ਲਓ ਜੀ, ਇਹ ਹੋ ਚੁੱਕਿਆ ਸ਼ੁੱਕਰਵਾਰ ਦਾ ਦਿਨ, ਸਵੇਰ ਦਾ ਟਾਈਮ ਆ ਤੇ ਸਵੇਰ ਦੇ 4:30 ਨਹੀਂ ਜੀ, 4:15 ਦਾ ਟਾਈਮ ਹੋਊਗਾ ਇੱਥੇ। ਤੇ ਆਪਾਂ ਇਸ ਤੋਂ ਪਹਿਲਾਂ ਜਿਵੇਂ ਮੱਝਾਂ ਨੂੰ ਜੋ ਫੀਡ ਵਗੈਰਾ ਪਾਉਣੀ ਹੁੰਦੀ ਆ ਦਾਣਾ ਵਗੈਰਾ ਜੋ ਵੀ ਖਵਾਉਣਾ ਹੁੰਦਾ, ਸੰਨੀ ਵਗੈਰਾ ਕਰਨੀ ਹੁੰਦੀ ਆ, ਉਹ ਆਪਾਂ ਕਰ ਦਿੱਤੀ ਆ, ਜੋ ਵੀ ਫੀਡ ਫੂਡ ਖਵਾਉਣੀ ਸੀ। ਤੇ ਉਸ ਤੋਂ ਬਾਅਦ ਆਪਾਂ ਗੋਹਾ ਇਕੱਠਾ ਕਰਕੇ ਤੇ ਹੁਣ ਮੈਂ ਗੋਹਾ ਚੱਕਦੀ ਹਾਂ ਇੱਥੇ। ਪਹਿਲਾਂ ਮੈਂ ਸੁੱਟੂੰਗੀ ਗੋਹਾ ਤੇ ਗੋਹਾ ਸਿੱਟ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਧਾਰਾਂ ਕੱਢਾਂਗੇ। ਧਾਰਾਂ ਕੱਢ ਕੇ ਤੇ ਫਿਰ ਅਗਲੇ ਕੰਮ ਧੰਦੇ ਆਪਣੇ ਕਰਦੇ ਹਾਂ। ਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਜੀ। ਤੇ ਬਾਕੀ ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ, ਐਂਡ ਤੱਕ ਦੇਖ ਲਿਆ ਕਰੋ ਜੀ ਵੀਡੀਓ ਨੂੰ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਪਲੀਜ਼। ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਕਈ ਵਾਰੀ ਜੇ ਸਪੋਰਟ ਨਾ ਮਿਲੇ ਤਾਂ ਕਈ ਵਾਰੀ ਮਨ ਟੁੱਟ ਜਾਂਦਾ, ਹੌਸਲਾ ਟੁੱਟ ਜਾਂਦਾ, ਵੀ ਇਸ ਤਰ੍ਹਾਂ ਹੁੰਦਾ ਵੀ ਬਸ ਨਹੀਂ, ਕੰਮ ਛੱਡ ਦਈਏ ਆਪਾਂ। ਤੇ ਪਰ ਫਿਰ ਮੇਰੇ ਭੈਣ ਭਰਾ ਕਾਫੀ ਹੈਗੇ ਨੇ ਜਿਹੜੇ ਹਨਾ ਵੀ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਵੀਡੀਓ ਨੂੰ ਲਾਈਕ ਕਰਦੇ ਨੇ, ਪਰ ਉਹਨਾਂ ਦੇ ਹੌਸਲੇ ਨਾਲ ਹੀ ਫਿਰ ਮੈਨੂੰ ਹੌਸਲਾ ਮਿਲ ਜਾਂਦਾ ਹਨਾ ਵੀ ਨਹੀਂ ਨਹੀਂ, ਆਪਾਂ ਵੀਡੀਓ ਪਾਵਾਂਗੇ। ਕਿ ਕਿੰਨੇ ਭੈਣ ਭਰਾ ਹਨਾ ਜਿਹੜੇ ਆਪਣੇ ਵਲੌਗ ਦੀ ਉਡੀਕ ਕਰਦੇ ਨੇ ਹਨਾ ਆਪਣੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਕੋਲੇ ਜਾਣੀ ਕਿ ਨਾ ਕੀਮਤੀ ਟਾਈਮ ਹੀ ਹੈ ਇੱਕ ਹਿਸਾਬ ਦਾ ਹਰ ਕੋਲੇ, ਕਿਉਂਕਿ ਹਰੇਕ ਕੋਲੇ ਕੋਈ ਇੰਨਾ ਜ਼ਿਆਦਾ ਫਾਲਤੂ ਟਾਈਮ ਨਹੀਂ, ਬਿਜ਼ੀ ਲਾਈਫ ਚੱਲ ਰਹੀ ਹੈ ਹਰੇਕ ਦੀ। ਤੇ ਆਪਣੇ ਤੁਸੀਂ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਮੇਰੀ ਤੁਸੀਂ ਵੀਡੀਓ ਦੇਖਦੇ ਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਬਾਕੀ ਵੀ ਸਾਰੇ ਭੈਣ ਭਰਾਵਾਂ ਨੂੰ ਮੇਰੀ ਇਹੀ ਰਿਕਵੈਸਟ ਹੈ ਜੀ, ਪਲੀਜ਼ ਤੁਸੀਂ ਜ਼ਰੂਰ ਟਾਈਮ ਕੱਢਿਆ ਕਰੋ। ਹਾਂਜੀ ਵੀ ਜੇਕਰ ਤੁਹਾਡੇ ਕੋਲੇ ਜਿੰਨਾ ਵੀ ਟਾਈਮ ਆ ਤਾਂ ਤੁਸੀਂ ਪਲੀਜ਼ ਜ਼ਰੂਰ ਟਾਈਮ ਕੱਢਿਆ ਕਰੋ। ਜੇਕਰ ਆਪਣੇ ਟਾਈਮ ਕੱਢਣ ਦੇ ਨਾਲ ਕਿਸੇ ਦੀ ਹੈਲਪ ਹੁੰਦੀ ਆ ਤਾਂ ਜ਼ਰੂਰ ਕਰਿਆ ਕਰੋ ਜੀ, ਮੇਰੀ ਤਾਂ ਇਹੀ ਰਿਕੁਐਸਟ ਆ। ਬਾਕੀ ਮੈਨੂੰ ਵੀ ਕਾਫੀ ਹਨਾ ਭੈਣ ਭਰਾਵਾਂ ਦੇ ਮੈਨੂੰ ਕਮੈਂਟ ਕਈਆਂ ਦੇ ਆਉਂਦੇ ਨੇ, ਜਿਹੜੇ ਮੇਰੇ ਵਾਂਗੂ ਹਨਾ ਵੀ ਵਲੌਗ ਪਾਉਂਦੇ ਨੇ, ਮੈਨੂੰ ਕਮੈਂਟ ਆਉਂਦੇ ਨੇ ਤਾਂ ਮੈਂ ਹਰੇਕ ਕਮੈਂਟ ਦਾ ਰਿਪਲਾਈ ਕਰਦੀ ਹਾਂ ਜੀ। ਮੈਂ ਹਰੇਕ ਦੀ ਵੀਡੀਓ ਫੁੱਲ ਵਾਚ ਕਰਦੀ ਹਾਂ, ਹਰੇਕ ਦੀ ਵੀਡੀਓ ਦੇਖਦੀ ਹਾਂ, ਚੈਨਲ ਸਬਸਕ੍ਰਾਈਬ ਵੀ ਕਰਦੀ ਹਾਂ ਤੇ ਵੀਡੀਓ ਲਾਈਕ ਵੀ ਕਰਦੀ ਹਾਂ। ਤੇ ਬਾਕੀ ਇੱਕ ਮੈਨੂੰ ਨਾ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ ਕੱਲ੍ਹ ਵਾਲੇ ਵੀਡੀਓ ਤੇ, ਜਿਹੜੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਚਿੱਬੜਾਂ ਦੀ ਚਟਨੀ ਤੋਂ, ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ। ਸਭ ਤੋਂ ਪਹਿਲਾਂ ਤਾਂ ਧੰਨਵਾਦ ਭੈਣੇ ਤੇਰਾ ਕਿ ਹਨਾ ਤੁਸੀਂ ਮੇਰੀ ਵੀਡੀਓ ਦੇਖੀ, ਵੀਡੀਓ ਨੂੰ ਲਾਈਕ ਕੀਤਾ ਤੇ ਵੀਡੀਓ ਨੂੰ ਕਮੈਂਟ ਕੀਤਾ ਹਨਾ। ਵੈਸੇ ਉਹ ਹਰ ਰੋਜ਼ ਹੀ ਮੇਰੀ ਵੀਡੀਓ ਜਾਣੀ ਕਿ ਵੇਖਦੇ ਨੇ ਤੇ ਕਮੈਂਟ ਕਰਦੇ ਨੇ, ਵੀਡੀਓ ਨੂੰ ਲਾਈਕ ਕਰਦੇ ਨੇ। ਤੇ ਹਾਂਜੀ, ਬਾਕੀ ਭੈਣੇ ਮੈਂ ਤੁਹਾਡੇ ਕਮੈਂਟ ਦਾ ਅੱਜ ਜਵਾਬ ਦਿੰਨੀ ਆ ਕਿ ਤੁਸੀਂ ਮੈਨੂੰ ਕਮੈਂਟ ਕੀਤਾ ਸੀਗਾ ਵੀ ਭੈਣੇ ਤੁਸੀਂ ਚਿੱਬੜਾਂ ਦੀ ਜਿਹੜੀ ਚਟਨੀ ਆ ਉਹ ਕਿੱਦਾਂ ਬਣਾਈ ਸੀਗੀ। ਵੀ ਉਹ ਕਹਿੰਦੇ ਵੀ ਜੇ ਮੈਂ ਚਿੱਬੜਾਂ ਦੀ ਚਟਨੀ ਹਨਾ ਬਣਾਉਣੀ ਆ ਤਾਂ ਚਟਨੀ ਜਿਹੜੀ ਆ ਉਹ ਕੌੜੀ ਬਣ ਜਾਂਦੀ ਆ। ਨਹੀਂ ਭੈਣੇ, ਬਿਲਕੁਲ ਵੀ ਚਟਨੀ ਕੌੜੀ ਨਹੀਂ ਬਣਦੀ। ਦੇਖੋ, ਜੇਕਰ ਚਿੱਬੜ ਤੁਸੀਂ ਤੁਹਾਡੇ ਖੇਤ ਵੱਲਾਂ ਨੇ ਜਾਂ ਘਰੇ ਵੱਲ ਆ ਉਹ ਚਿੱਬੜਾਂ ਦੀ ਹਨਾ ਵੇਲ ਆ ਜਾਂ ਵੱਲ ਆ ਹਨਾ ਜੋ ਵੀ, ਤਾਂ ਉਹਦੇ ਉੱਪਰੋਂ ਜਿਵੇਂ ਆਪਾਂ ਚਿੱਬੜ ਤੋੜ ਕੇ ਉਹਦੀ ਚਟਨੀ ਬਣਾਉਂਦੇ ਆ ਤਾਂ ਉਹ ਚਿੱਬੜ ਕੱਚਾ ਹੁੰਦਾ ਹੈ, ਕਿਉਂਕਿ ਚਿੱਬੜ ਪੱਕ ਕੇ ਆਪਣੇ ਆਪ ਹੀ ਡਿੱਗ ਜਾਂਦਾ ਵੱਲ ਦੇ ਨਾਲੋਂ।
ਉਹਦੀ ਆਪਾਂ ਚਟਨੀ ਬਣਾਵਾਂਗੇ ਤਾਂ ਬਿਲਕੁਲ ਵੀ ਕੌੜੀ ਨਹੀਂ ਬਣੂਗੀ। ਜੇਕਰ ਆਪਾਂ ਕੱਚੇ ਚਿੱਬੜਾਂ ਦੀ ਚਟਨੀ ਬਣਾਵਾਂਗੇ ਨਾ, ਤਾਂ ਉਹ ਭੈਣੇ ਕੌੜੀ ਬਣੂਗੀ ਬਣੂਗੀ। ਕੱਚੇ ਚਿੱਬੜ ਜਿਹੜੇ ਉਹ ਕੜੱਤਣ 'ਚ ਹੁੰਦੇ ਆ। ਬਾਕੀ ਜੇ ਤੁਸੀਂ ਜਿਵੇਂ ਬਣਾਉਣ ਲੱਗੇ ਆ ਚਟਨੀ, ਉਹਨੂੰ ਛਿੱਲਦੇ ਆ, ਤਾਂ ਉਸ ਟਾਈਮ 'ਤੇ ਥੋੜ੍ਹਾ ਜਿਹਾ ਵੀ ਤੁਸੀਂ ਉਹਨੂੰ ਖਾ ਕੇ ਦੇਖ ਲਿਆ ਕਰੋ ਥੋੜ੍ਹਾ ਜਿਹਾ, ਵੀ ਜੇ ਪਹਿਲਾਂ ਹੀ ਚਿੱਬੜ ਕੌੜਾ ਤਾਂ ਤੁਸੀਂ ਉਹ ਨਾ ਪਾਓ, ਜੇਕਰ ਮਿੱਠਾ ਖਾਣ ਦੇ ਵਿੱਚ ਤਾਂ ਤੁਸੀਂ ਪਾ ਲਓ। ਬਾਕੀ ਇਸ ਤੋਂ ਪਹਿਲਾਂ ਜਿਵੇਂ ਕਿ ਹੈ ਨਾ ਸਾਡੇ ਵੀ ਇੱਧਰ ਨਰਮੇ ਹੁੰਦੇ ਸੀਗੇ ਅਤੇ ਨਰਮਿਆਂ ਦੇ ਵਿੱਚ ਕਾਫੀ, ਨਰਮੇ ਕਪਾਹਾਂ ਦੇ ਵਿੱਚ ਨਾ ਕਾਫੀ ਚਿੱਬੜ ਹੁੰਦੇ ਸੀਗੇ, ਦੇਸੀ ਚਿੱਬੜ ਜਿਵੇਂ। ਹੁਣ ਤਾਂ ਸਾਡੇ ਨਰਮੇ ਹੁੰਦੇ ਨਹੀਂ ਗੇ ਜੇ ਇੱਧਰ, ਕਿਉਂਕਿ ਝੋਨਾ ਹੀ ਲੱਗਦਾ, ਜੀਰੀ ਲੱਗਣ ਲੱਗ ਗਈ। ਅਤੇ ਝੋਨਿਆਂ ਦੇ ਆ ਸੋਰੀ ਨਰਮਿਆਂ ਦੇ ਵਿੱਚ ਨਾ ਕਾਫੀ ਜਿਵੇਂ ਦੇਸੀ ਚਿੱਬੜ ਜਿਹੜੇ ਹੁੰਦੇ ਸੀ। ਬਾਕੀ ਹੁਣ ਸਾਡੇ ਇੱਥੇ ਇਸ ਤਰ੍ਹਾਂ ਹੁੰਦਾ, ਜਿਵੇਂ ਝੋਨੇ ਤੋਂ ਪਹਿਲਾਂ ਕਾਫੀ ਥਾਵਾਂ 'ਤੇ ਹੋਣਾ ਜੀ, ਮੈਨੂੰ ਹੋਰ ਤਾਂ ਪਤਾ ਨਹੀਂ, ਪਰ ਸਾਡੇ ਜਿਵੇਂ ਝੋਨੇ ਤੋਂ ਪਹਿਲਾਂ ਨਾ ਜਿਵੇਂ ਖੱਖੜੀਆਂ ਬੀਜਦੇ ਨੇ ਵਾਹਣ ਦੇ ਵਿੱਚ, ਅਤੇ ਉਹ ਜਿਹੜੀਆਂ ਜਾਣੀ ਕਿ ਖੱਖੜੀਆਂ ਬੀਜਦੇ ਨੇ, ਜਿਹੜੀਆਂ ਤਾਂ ਵੱਡੇ ਸਾਈਜ਼ 'ਚ ਹੋ ਜਾਂਦੀਆਂ ਉਹਨਾਂ ਨੂੰ ਤਾਂ ਖੱਖੜੀ ਦਾ ਰੂਪ ਦੇ ਦਿੰਦੇ ਨੇ, ਜਿਹੜੇ ਥੋੜ੍ਹੇ ਜਿਹੀਆਂ ਛੋਟੇ ਸਾਈਜ਼ 'ਚ ਰਹਿ ਜਾਂਦੀਆਂ ਅਤੇ ਕਈ ਉਹਨਾਂ ਨੂੰ ਹੀ ਚਿੱਬੜਾਂ ਦੇ ਤੌਰ 'ਤੇ ਵੇਚੀ ਜਾਂਦੇ ਨੇ, ਹੈ ਨਾ, ਵੀ ਜਾਣੀ ਕਿ ਚਿੱਬੜ ਸਮਝ ਕੇ ਵੇਚਦੇ ਨੇ। ਪਰ ਉਹਨਾਂ ਦੀ ਚਟਨੀ ਬਿਲਕੁਲ ਵੀ ਸਵਾਦ ਨਹੀਂ ਲੱਗਦੀ। ਠੀਕ ਆ, ਮਜਬੂਰੀ 'ਚ ਕਈ ਵਾਰੀ ਬਣਾਉਣੀ ਪੈ ਜਾਂਦੀ ਹੈ, ਪਰ ਉਹਨਾਂ ਦੀ ਜਿਹੜੀ ਚਟਨੀ ਆ ਉਹ ਸਵਾਦ ਨਹੀਂ ਲੱਗਦੀ, ਕਿਉਂਕਿ ਉਹ ਜ਼ਿਆਦਾ ਉਹ ਕਿਰੇ ਹੁੰਦੇ ਨੇ, ਹੈ ਨਾ, ਅਤੇ ਉਹ ਜ਼ਿਆਦਾ ਮਿੱਠੀ ਹੁੰਦੀ ਆ। ਜਿਹੜੇ ਦੇਸੀ ਚਿੱਬੜ ਹੁੰਦੇ ਨੇ, ਇਹ ਪੱਕ ਕੇ ਆਪਣੇ ਆਪ ਵੱਲ ਨਾਲੋਂ ਪਾਸੇ ਹੋ ਜਾਂਦੇ ਨੇ ਅਤੇ ਇਹਦੀ ਆਪਾਂ ਚਟਨੀ ਬਣਾਵਾਂਗੇ ਅਤੇ ਬਹੁਤ ਵਧੀਆ ਬਣਦੀ ਆ, ਕਿਉਂਕਿ ਸਾਡੇ ਤਾਂ ਕਾਫੀ ਜ਼ਿਆਦਾ ਹੋਏ ਪਏ ਨੇ, ਤਾਂ ਕਰਕੇ ਮੈਂ ਤਾਂ ਇਕੱਲੇ ਚਿੱਬੜ ਹੀ ਕੁੱਟ ਕੇ ਅਤੇ ਚਟਨੀ ਬਣਾ ਲੈਂਦੀ ਹੁੰਦੀ ਹਾਂ। ਅਤੇ ਤੁਸੀਂ ਚਾਹੋ ਤੁਸੀਂ ਵਿੱਚ ਪਿਆਜ਼ ਪਾ ਲਓ, ਹੈ ਨਾ, ਹਰੀ ਮਿਰਚ ਪਾ ਲਓ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਲਓ। ਅਤੇ ਹਾਂਜੀ ਭੈਣੇ, ਤੁਸੀਂ ਇਸ ਤਰੀਕੇ ਦੇ ਨਾਲ ਚਟਨੀ ਬਣਾ ਕੇ ਦੇਖਿਓ ਕਿ ਤੁਸੀਂ ਜਿਹੜੇ ਚਿੱਬੜ ਆ ਜ਼ਿਆਦਾ ਕੱਚੇ ਨਾ ਲਿਓ ਜੀ, ਜਾਣੀ ਕਿ ਤਾਂ ਉਹ ਕੌੜੇ ਹੋਣਗੇ। ਜਿਹੜੇ ਪੱਕੇ ਹੋਏ ਚਿੱਬੜ ਨੇ ਉਹ ਲਿਓ ਜੀ ਤੁਸੀਂ, ਅਤੇ ਉਹਨਾਂ ਦੀ ਜਿਹੜੀ ਚਟਨੀ ਬਿਲਕੁਲ ਵੀ ਕੌੜੀ ਨਹੀਂ ਬਣੂਗੀ। ਅਤੇ ਤੁਸੀਂ ਚਟਨੀ ਬਣਾ ਕੇ ਦੇਖਿਓ ਜੀ, ਬਹੁਤ ਸਵਾਦ ਬਣੂਗੀ। ਅਤੇ ਚਲੋ ਜੀ, ਹੁਣ ਆਪਾਂ ਪਸ਼ੂਆਂ ਵੱਲੋਂ ਕੰਮ ਜਿਹੜਾ ਖਤਮ ਕਰਤਾ ਸੀ, ਉਸ ਤੋਂ ਬਾਅਦ ਲੱਗ ਗਏ ਆਪਾਂ ਇੱਧਰ ਵਿਹੜੇ ਦੇ ਵਿੱਚ ਝਾੜੂ ਲਾਉਣ, ਬੋਕਰ ਲਾਉਣ ਸੋਰੀ। ਕਈ ਥਾਵਾਂ 'ਤੇ ਰੜਕਾ ਕਹਿੰਦੇ ਨੇ ਜੀ ਅਤੇ ਕਈ ਥਾਵਾਂ 'ਤੇ ਬੋਕਰ ਲਾਉਣ ਕਹਿੰਦੇ ਨੇ, ਮਾਂਜਾ ਵੀ ਕਹਿੰਦੇ ਨੇ, ਹੈ ਨਾ। ਅਤੇ ਆਪੋ ਆਪਣੇ ਇਲਾਕੇ ਦੇ ਹਿਸਾਬ 'ਤੇ ਬੋਲੀ ਹੁੰਦੀ ਹੈ ਜੀ, ਪਰ ਅਸੀਂ ਤਾਂ ਬੋਕਰ ਹੀ ਕਹਿੰਦੇ ਹਾਂ। ਅਤੇ ਵੈਸੇ ਮੈਂ ਤਾਂ ਜ਼ਿਆਦਾਤਰ ਝਾੜੂ ਹੀ ਕਹਿੰਦੀ ਹਾਂ, ਮੇਰੀ ਤਾਂ ਆਪਦੀ ਵੀ ਬੋਲੀ ਹੋ ਜਾਂਦੀ ਹੈ ਕੁਛ। ਜੇ ਤਾਂ ਮੈਂ ਅੰਦਰ ਵੀ ਲਾਉਣਾ ਤਾਂ ਤਾਂ ਵੀ ਝਾੜੂ, ਜੇ ਬਾਹਰ ਲਾਉਣਾ ਤਾਂ ਵੀ ਝਾੜੂ, ਜੇ ਪਸ਼ੂਆਂ ਵੱਲ ਜਾਣਾ ਤਾਂ ਵੀ ਝਾੜੂ, ਕਿਉਂਕਿ ਮੇਰੇ ਮੂੰਹ 'ਚੋਂ ਤਾਂ ਝਾੜੂ ਹੀ ਨਿਕਲਦਾ ਜ਼ਿਆਦਾਤਰ। ਅਤੇ ਚਲੋ ਜੀ, ਆਪਾਂ ਹੁਣ ਇੱਥੇ ਵਿਹੜੇ ਦੇ ਵਿੱਚ ਲਾ ਲਈਏ ਬੋਕਰ ਅਤੇ ਉਸ ਤੇ ਹਾਂਜੀ, ਇਸ ਤੋਂ ਅੱਗੇ ਦੇ ਜਿਹੜੇ ਕੰਮ ਹੋਣਗੇ ਜੀ, ਉਹ ਆਪਾਂ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ, ਕਿਉਂਕਿ ਅੱਜ ਦੇ ਵਲੌਗ ਦੇ ਵਿੱਚ ਮੈਂ ਇਸ ਤੋਂ ਅੱਗੇ ਦੇ ਕੰਮ ਜਿਹੜੇ ਆ ਉਹ ਜੋੜੇ ਤਾਂ ਆਪਣਾ ਜਿਹੜੀ ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਹੈ। ਤੇ ਹਾਂਜੀ, ਇਸ ਦੇ ਨਾਲ ਹੀ ਹੁਣ ਆਪਾਂ ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਤੇ ਹਾਂਜੀ, ਪਲੀਜ਼ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤਦ ਤੱਕ ਲਈ Sat Sri akal ji ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.